ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਰਹੇ ਹੋ ਤੇ ਛੋਟਾ ਵੀਰ ਹਰਪ੍ਰੀਤ ਸਿੰਘ ਜੀ ਲੇਹਲ ਕਲਾਂ ਤੇ ਇਹ ਸ਼ਹੀਦੀ ਦੇਗਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਜੀ, ਕਿਉਂਕਿ ਜਦੋਂ ਆਪਣਾ ਲੰਗਰ ਹਾਲ ਦਾ ਵੱਡਾ ਲੈਂਟਰ ਪਿਆ ਸੀ, ਸਾਰੀਆਂ ਸੰਗਤਾਂ ਵਾਸਤੇ ਸ਼ਹੀਦੀ ਦੇਗਾਂ ਸ਼ਰਦਾਈ ਤਿਆਰ ਕੀਤੀ ਸੀ। ਬਹੁਤ ਵਧੀਆ ਤੇ ਕਮਾਲ ਦੀ ਬਣੀ ਸੀ। ਤੇ ਖਾਸ ਕਰਕੇ ਜਿੰਮ ਲਾਉਂਦੇ ਨੇ ਜਿਹੜੇ ਵੀਰ, ਉਹਨਾਂ ਲਈ ਇਹ ਇੱਕ ਮੈਸੇਜ ਹੈ। ਜਿੰਮ ਲਾਉਣ ਵਾਲੇ ਵੀਰਾਂ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ। ਅਸੀਂ ਹੋਰ ਬਹੁਤ ਕੁਝ ਪਤਾ ਨਹੀਂ ਕਿੰਨੇ ਪ੍ਰੋਡਕਟ ਵਗੈਰਾ ਵਰਤਦੇ ਹਾਂ ਸਰੀਰ ਵਾਸਤੇ। ਜੇ ਇਹ ਚੀਜ਼ਾਂ ਨੂੰ ਵਰਤਿਆ ਜਾਵੇ ਤਾਂ ਸਰੀਰ ਦੁੱਗਣਾ ਨਰੋਆ ਬਣਦਾ ਅਤੇ ਪਾਵਰਫੁੱਲ ਬਣਦਾ। ਕਿਉਂਕਿ ਪੁਰਾਤਨ ਸਿੰਘ ਜਿਹੜੇ ਹੁੰਦੇ ਸੀ ਜੀ, ਉਹ ਚੀਜ਼ਾਂ ਦੀ ਵਰਤੋਂ ਕਰਦੇ। ਤੁਸੀਂ ਵੇਖੋ ਕਿੰਨੀਆਂ ਜੰਗਾਂ ਯੁੱਧਾਂ ਸਾਡੇ ਸਿੰਘ ਲੜਦੇ ਸੀ। ਇਹਨਾਂ ਨੂੰ ਸ਼ਹੀਦੀ ਦੇਗਾਂ ਵੀ ਕਹਿੰਦੇ ਆ, ਸ਼ਹੀਦੀ ਦੇਗਾਂ, ਸ਼ਰਦਾਈ। ਤੇ ਕਮਾਲ ਦੀ ਗੱਲ ਹੈ ਵੀ ਬਣੀ ਵੀ ਉਸ ਦਿਨ ਬਹੁਤ ਟੇਸਟੀ ਸੀ, ਬਹੁਤ ਸੰਗਤ ਨੇ ਪੀਤੀ ਤੇ ਸਾਰਾ ਦਿਨ ਸੰਗਤ ਨੇ ਬਹੁਤ ਆਨੰਦ ਮਾਣਿਆ ਪੀ ਕੇ। ਤੇ ਉਹ ਮੈਸੇਜ ਦੇਣਾ ਚਾਹੁੰਦੇ ਹਾਂ ਵੀਡੀਓ ਰਾਹੀਂ ਵੀ ਹੋਰ ਵੀ ਜਿਹੜੇ ਨੌਜਵਾਨ ਵੀਰ ਨੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ, ਇਹੋ ਜਿਹਾ ਕੁਝ ਉਹਨਾਂ ਨੂੰ ਦੇਣਾ ਚਾਹੀਦਾ। ਮਾਪਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਪਿਲਾਇਆ ਕਰੋ ਹਫ਼ਤੇ ਵਿੱਚ ਸ਼ਹੀਦੀ।